ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ ਏਕਤਾ ਜਿੰਦਾਬਾਦ।
ਕਿ ਜੋ ਸਾਡਾ ਬਿਜਲੀ ਬੋਰਡ ਦਾ ਅਦਾਰਾ, ਉਹ ਤੇ ਲਗਾਤਾਰ ਕੇਂਦਰੀਕਰਨ ਹੋ ਰਿਹਾ ਤੇ ਦੋ ਹਜ਼ਾਰ ਪੱਚੀ ਜੋ ਇਜਲਾਸ ਚੱਲਣ ਡਿਆ, ਉਹਦੇ ਵਿੱਚ ਇਹਨਾਂ ਨੇ ਪਾਸ ਕਰਕੇ ਤੇ ਸਾਡੇ ਕੋਲ ਬਿਜਲੀ ਲੈ ਜਾਣੀ। ਕਾਰਪੋਰੇਟ ਲੋਕ ਜੋ ਪ੍ਰਾਈਵੇਟ ਪਲੇਅਰ ਆ, ਉਹਨਾਂ ਨੂੰ ਇਹ ਲੁਟਾਉਣਾ ਚਾਹੁੰਦੇ ਆ।
ਪੂਰੇ ਪੰਜਾਬ ਦੇ ਵਿੱਚ ਉੱਨੀਆਂ ਜ਼ਿਲ੍ਹਿਆਂ ਦੇ ਛੱਬੀ ਜਗ੍ਹਾ ਦੇ ਉੱਪਰ ਜਿਹੜਾ ਵਾ ਉਹ ਦਿੱਤਾ ਗਿਆ ਵਾ। ਇਸ ਟਾਈਮ ਧਰਨਾ ਚੱਲ ਰਿਹਾ ਵਾ।
ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਦੇ ਗੈਰਤਮੰਦ ਲੋਕ ਜਿੰਦੇ ਆ, ਓਨਾ ਚਿਰ ਪੰਜਾਬ ਦੇ ਹੱਕਾਂ ਦੇ ਡਾਕੇ ਨਹੀਂ ਵੱਜਣ ਦਿਆਂਗੇ।
ਦੋ ਹਜ਼ਾਰ ਪੱਚੀ ਨੂੰ ਲੈ ਕੇ ਆ ਜੋ ਕੇਂਦਰ ਸਰਕਾਰ ਲੈ ਕੇ ਆਈ ਆ, ਬਿਜਲੀ ਦਾ ਜਿਹੜਾ ਨਿੱਜੀਕਰਨ ਦੋ ਹਜ਼ਾਰ ਤਿੰਨ ਦੇ ਵਿੱਚ ਕੀਤਾ ਗਿਆ ਵਾ, ਉੱਨੀ ਸੌ ਅੜਤਾਲੀ ਦਾ ਕਾਨੂੰਨ ਨੋ ਲਾਸ ਨੋ ਪ੍ਰੋਫਿਟ ਨੂੰ ਪਾਸੇ ਕਰਕੇ ਦੋ ਹਜ਼ਾਰ ਤਿੰਨ ਦੇ ਵਿੱਚ ਕਾਨੂੰਨ ਬਣਾ ਕੇ ਤੇ ਬਿਜਲੀ ਜਿਹੜੀ ਆ ਦੋ ਹਜ਼ਾਰ ਦਸ ਦੇ ਵਿੱਚ, ਪੰਦਰਾਂ ਅਪ੍ਰੈਲ ਦੋ ਹਜ਼ਾਰ ਦਸ ਦੇ ਵਿੱਚ ਪਾਵਰਕੌਮ ਤੇ ਟਰਸਕੋ ਨੂੰ ਜਿਹੜੀ ਆ ਉਹ ਦੇ ਦਿੱਤੀ ਗਈ ਤੇ ਨੱਬੇ ਹਜ਼ਾਰ ਅਸਾਮੀਆਂ ਜਿਹੜੀਆਂ ਸਾਡੀਆਂ ਵਾ ਉਹ ਖਾਲੀ ਪਈਆਂ। ਉਸ ਤੋਂ ਬਾਅਦ ਭਰਤੀ ਕੋਈ ਨਹੀਂ ਕੀਤੀ।
ਅਮਰੀਕਾ ਦੇ ਨਾਲ ਸਮਝੌਤੇ ਕਰਕੇ ਤੇ ਦੇਸ਼ ਨੂੰ ਬੁਰੀ ਤਰ੍ਹਾਂ ਛਿੱਕੇ ਟੰਗ ਰਿਹਾ।
ਉਹ ਚਿੱਪ ਵਾਲੇ ਮੀਟਰ ਧੜਾ ਧੜ ਲਾ ਕੇ ਤੇ ਬਿਜਲੀ ਆਮ ਲੋਕਾਂ ਦੀ ਜਿਹੜੀ ਆ ਉਹ ਪਹੁੰਚ ਤੋਂ ਦੂਰ ਕਰ ਰਹੇ ਆ। ਪਰ ਨਾ ਤਾਂ ਪੰਜਾਬ ਦੀ ਸਰਕਾਰ ਨੇ ਕੋਈ ਸ਼ਬਦ ਬੋਲਿਆ ਇੱਥੇ, ਜਦ ਕਿ ਤੀਹ ਤਰੀਕ ਤੱਕ ਦਾ ਸਮਾਂ ਦਿੱਤਾ ਸੀਗਾ। ਸਾਡੀ ਮੰਗ ਸੀ ਵੀ ਵਿਧਾਨ ਸਭਾ ਦਾ ਇਜਲਾਸ ਸੱਦ ਕੇ, ਦੂਜੀਆਂ ਵਿਰੋਧੀ ਧਿਰਾਂ ਨੂੰ ਸੱਦ ਕੇ ਇਹ ਤੇ ਮਤਾ ਪਾਇਆ ਜਾਵੇ, ਇਸ ਬਿੱਲ ਨੂੰ ਰੱਦ ਕੀਤਾ ਜਾਵੇ, ਪਰ punjab sarkar ਨਾਲ ਰਲੀ ਹੋਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਬਾਬੂਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ KAPURTHALA ਜੀ। ਕਿਸਾਨ ਮਜ਼ਦੂਰ ਮੋਰਚੇ ਵੱਲੋਂ, ਕੇ ਐਮ ਐਮ ਵੱਲੋਂ ਪੂਰੇ ਪੰਜਾਬ ਦੇ ਵਿੱਚ ਰੇਲਾਂ ਰੋਕਣ ਦਾ ਜੋ ਐਲਾਨ ਹੋਇਆ, ਰੇਲਾਂ ਕਿਉਂ ਰੋਕਣੀਆਂ ਪਈਆਂ? ਕਿ ਜੋ ਸਾਡਾ ਬਿਜਲੀ ਬੋਰਡ ਦਾ ਅਦਾਰਾ, ਉਹ ਤੇ ਲਗਾਤਾਰ ਕੇਂਦਰੀਕਰਨ ਹੋ ਰਿਹਾ ਤੇ ਦੋ ਹਜ਼ਾਰ ਪੱਚੀ ਜੋ ਇਜਲਾਸ ਚੱਲਣ ਡਿਆ, ਉਹਦੇ ਵਿੱਚ ਇਹਨਾਂ ਨੇ ਪਾਸ ਕਰਕੇ ਤੇ ਸਾਡੇ ਕੋਲ ਬਿਜਲੀ ਲੈ ਜਾਣੀ। ਕਾਰਪੋਰੇਟ ਲੋਕ ਜੋ ਪ੍ਰਾਈਵੇਟ ਪਲੇਅਰ ਆ, ਉਹਨਾਂ ਨੂੰ ਇਹ ਲੁਟਾਉਣਾ ਚਾਹੁੰਦੇ ਆ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਜਿੰਨਾ ਚਿਰ ਪੰਜਾਬ ਦੇ ਗੈਰਤਮੰਦ ਲੋਕ ਜਿੰਦੇ ਆ, ਓਨਾ ਚਿਰ ਪੰਜਾਬ ਦੇ ਹੱਕਾਂ ਦੇ ਡਾਕੇ ਨਹੀਂ ਵੱਜਣ ਦਿਆਂਗੇ। ਜੋ ਕਾਰ ਮੁਕਤ ਸਮਝੌਤਾ ਅਮਰੀਕਾ ਨਾਲ ਕੀਤਾ, ਉਹਦੇ ਵਿੱਚ ਸਾਡੀ ਡੇਅਰੀ ਜਾਣੀ ਆ, ਉਹਦੇ ਵਿੱਚ ਸਾਡੇ ਪੋਲਟਰੀ ਫਾਰਮ, ਮੀਟ ਮੱਛੀ ਜਾਣਾ, ਉਹਦੇ ਵਿੱਚ ਬਹੁਤ ਕੁਝ ਉਹਨਾਂ ਨੇ ਸਮਝੌਤਾ ਕੀਤਾ ਕੇਂਦਰ ਸਰਕਾਰ ਨੇ। ਜੋ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਆ, ਉਹ ਗੋਡਿਆਂ ਪਰਨੇ ਪਿਆ ਅਮਰੀਕਾ ਦੇ ਪ੍ਰਧਾਨ ਮੰਤਰੀ ਅੱਗੇ।
ਅਸੀਂ ਆਖਦੇ ਹਾਂ ਕਿ ਐਡਾ ਧਨਾਢ ਬਣਦਾ ਏ ਤੇ ਉਹਨਾਂ ਨੂੰ ਕਿਉਂ ਨਹੀਂ ਜਵਾਬ ਦਿੰਦਾ? ਕਿਉਂ ਅਮਰੀਕਾ ਦੇ ਨਾਲ ਸਮਝੌਤੇ ਕਰਕੇ ਤੇ ਦੇਸ਼ ਨੂੰ ਬੁਰੀ ਤਰ੍ਹਾਂ ਛਿੱਕੇ ਟੰਗ ਰਿਹਾ? ਇਹਦੇ ਉੱਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜੇ punjab sarkar ਨੂੰ ਅਸੀਂ ਕਹਿਣਾ ਕਿ ਮਤਾ ਪਾ ਕੇ ਦਿਓ ਕੇਂਦਰ ਵਾਲਿਆਂ ਨੂੰ, ਕਿਉਂਕਿ ਬਿਜਲੀ ਬੋਰਡ ਜਿਹੜਾ ਉਹ ਰਾਜਾਂ ਦਾ ਵਿਸ਼ਾ, ਤੇ ਜੇ ਰਾਜਾਂ ਦਾ ਵਿਸ਼ਾ ਤੇ ਰਾਜ ਨੂੰ ਸਮਝੌਤਾ ਕਰਨ ਦਿਓ, ਉਹ ਸਾਡੇ ਨਾਲ ਨਿਬੜਨ, ਕੇਂਦਰ ਵਾਲਿਆਂ ਦਾ ਵਿੱਚ ਦਖਲ ਦੇਣਾ ਬਿਲਕੁਲ ਨਹੀਂ ਬਣਦਾ। ਪਰ ਜੇ punjab sarkar ਨਹੀਂ ਇਹ ਮਤਾ ਪਾਉਂਦੀ ਤੇ ਅਸੀਂ ਆਖਦੇ ਹਾਂ ਕਿ punjab sarkar ਵੀ ਕੇਂਦਰ ਵਾਲੀ ਬੋਲੀ ਬੋਲ ਰਹੇ ਆ, ਕੇਂਦਰ ਨਾਲ ਰਲੇ ਆ। ਇਸ ਕਰਕੇ ਲਗਾਤਾਰ ਅਸੀਂ ਇਹਦਾ ਵਿਰੋਧ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਰਕਾਰ ਇਸ ਗੱਲ ਦੇ ਪਿੱਛੇ ਨਾ ਹਟੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਵੱਡੇ ਐਕਸ਼ਨ ਹੋਣਗੇ, ਰੇਲਾਂ ਵੀ ਰੁਕਣਗੀਆਂ, ਡੀਸੀ ਦਫ਼ਤਰਾਂ ਦੇ ਵੀ ਘਿਰਾਓ ਹੋਣਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ ਤੇ ਇਸ ਅ, ਰੇਲ ਰੋਕਣ ਦਾ ਕੀ ਕਾਰਨ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ KAPURTHALA ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ। ਅੱਜ ਜੋ ਕਿਸਾਨ ਮਜ਼ਦੂਰ ਮੋਰਚੇ ਦੀ ਕਾਲ ਦੇ ਉੱਪਰ ਜਿਹੜਾ ਵਾ ਸੰਕੇਤ ਧਰਨਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਉੱਨੀਆਂ ਜ਼ਿਲ੍ਹਿਆਂ ਦੇ ਛੱਬੀ ਜਗ੍ਹਾ ਦੇ ਉੱਪਰ ਜਿਹੜਾ ਵਾ ਉਹ ਦਿੱਤਾ ਗਿਆ ਵਾ। ਇਸ ਟਾਈਮ ਧਰਨਾ ਚੱਲ ਰਿਹਾ ਵਾ। ਇਹ ਧਰਨਾ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਨੂੰ ਲੈ ਕੇ ਆ, ਜੋ ਕੇਂਦਰ ਸਰਕਾਰ ਲੈ ਕੇ ਆਈ ਆ। ਬਿਜਲੀ ਦਾ ਜਿਹੜਾ ਨਿੱਜੀਕਰਨ ਦੋ ਹਜ਼ਾਰ ਤਿੰਨ ਦੇ ਵਿੱਚ ਕੀਤਾ ਗਿਆ ਵਾ, ਉੱਨੀ ਸੌ ਅੜਤਾਲੀ ਦਾ ਕਾਨੂੰਨ ਨੋ ਲਾਸ ਨੋ ਪ੍ਰੋਫਿਟ ਨੂੰ ਪਾਸੇ ਕਰਕੇ ਦੋ ਹਜ਼ਾਰ ਤਿੰਨ ਦੇ ਵਿੱਚ ਕਾਨੂੰਨ ਬਣਾ ਕੇ ਤੇ ਬਿਜਲੀ ਜਿਹੜੀ ਆ ਦੋ ਹਜ਼ਾਰ ਦਸ ਦੇ ਵਿੱਚ, ਪੰਦਰਾਂ ਅਪ੍ਰੈਲ ਦੋ ਹਜ਼ਾਰ ਦਸ ਦੇ ਵਿੱਚ ਪਾਵਰਕੋਮ ਤੇ ਟਰਸਕੋ ਨੂੰ ਜਿਹੜੀ ਆ ਉਹ ਦੇ ਦਿੱਤੀ ਗਈ ਤੇ ਨੱਬੇ ਹਜ਼ਾਰ ਅਸਾਮੀਆਂ ਜਿਹੜੀਆਂ ਸਾਡੀਆਂ ਵਾ ਉਹ ਖਾਲੀ ਪਈਆਂ। ਉਸ ਤੋਂ ਬਾਅਦ ਭਰਤੀ ਕੋਈ ਨਹੀਂ ਕੀਤੀ ਤੇ ਇਸ ਟਾਈਮ ਜਿਹੜਾ ਵਾ ਉਹ ਚਿੱਪ ਵਾਲੇ ਮੀਟਰ ਧੜਾ ਧੜ ਲਾ ਕੇ ਤੇ ਬਿਜਲੀ ਆਮ ਲੋਕਾਂ ਦੀ ਜਿਹੜੀ ਆ ਉਹ ਪਹੁੰਚ ਤੋਂ ਦੂਰ ਕਰ ਰਹੇ ਆ। ਉਹਦੇ ਨਾਲ ਹੀ ਹਜ਼ਾਰ ਰੁਪਈਆ ਹਾਰਸ ਪਾਵਰ ਜਿਹੜਾ ਵਾ ਉਹ ਮੋਟਰਾਂ ਨੂੰ ਲੱਗਣ ਜਾ ਰਿਹਾ ਵਾ। ਪਰ ਨਾ ਤਾਂ ਪੰਜਾਬ ਦੀ ਸਰਕਾਰ ਨੇ ਕੋਈ ਸ਼ਬਦ ਬੋਲਿਆ ਤੇ ਜਦ ਕਿ ਤੀਹ ਤਰੀਕ ਤੱਕ ਦਾ ਸਮਾਂ ਦਿੱਤਾ ਸੀਗਾ। ਸਾਡੀ ਮੰਗ ਸੀ ਵੀ ਵਿਧਾਨ ਸਭਾ ਦਾ ਇਜਲਾਸ ਸੱਦ ਕੇ, ਦੂਜੀਆਂ ਵਿਰੋਧੀ ਧਿਰਾਂ ਨੂੰ ਸੱਦ ਕੇ ਇਹ ਤੇ ਮਤਾ ਪਾਇਆ ਜਾਵੇ, ਇਸ ਬਿੱਲ ਨੂੰ ਰੱਦ ਕੀਤਾ ਜਾਵੇ, ਪਰ punjab sarkar ਨਾਲ ਰਲੀ ਹੋਈ ਆ। ਦੂਸਰੇ ਬੰਨੇ ਵਿਰੋਧੀ ਧਿਰ ਦੇ ਜਿਹੜੇ ਬਾਦਲ ਦਲ ਆ ਜਾਂ ਕਾਂਗਰਸ ਆ, ਰਾਜਾ ਵੜਿੰਗ ਜਾਂ ਸੁਖਬੀਰ ਸਿੰਘ ਬਾਦਲ ਜਾਂ ਕੋਈ ਹੋਰ ਆ, ਉਹ ਵੀ ਇੱਥੇ ਨਹੀਂ ਬੋਲ ਰਹੇ। ਇਸ ਕਰਕੇ ਇਹ ਸੰਕੇਤ ਧਰਨਾ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੇ ਪੱਧਰ ਤੇ ਜਿਹੜੇ ਆ ਧਰਨੇ ਲੱਗਣ ਜਾ ਰਹੇ ਆ। ਇਸ ਕਰਕੇ ਉਹ ਬਿੱਲ ਨੂੰ ਰੱਦ ਕਰਵਾ ਕੇ ਆਪਣੇ ਅਦਾਰੇ ਨੂੰ ਬਚਾ ਕੇ ਤੇ ਆਪਣੇ ਬੱਚਿਆਂ ਨੂੰ ਜਿਹੜੀਆਂ ਵਾ ਉਹਨਾਂ ਵਿੱਚ ਜਿਹੜੀਆਂ ਨੌਕਰੀਆਂ ਦਵਾਈਆਂ ਜਾਣਗੀਆਂ। ਇਹ ਅਦਾਰਾ ਅੱਜ ਵੀ ਸਾਡਾ ਸੀ ਤੇ ਕੱਲ ਵੀ ਸਾਡਾ ਵਾ, ਉਹਨੂੰ ਬਚਾਉਣ ਵਾਸਤੇ ਅਸੀਂ ਲੜਾਈ ਲੜ ਰਹੇ ਹਾਂ।
ਕਿੰਨੇ ਘੰਟੇ ਮਾਰੀਆਂ ਵੀ ਹੋਈਆਂ ਅੱਜ?
ਹਾਂ, ਲਗਾਤਾਰ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ ਉਹ ਘਬਰਾਈ ਹੋਈ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਲੋਕਾਂ ਨੂੰ ਜਿਹੜਾ ਵਾ ਘਰਾਂ ਦੇ ਵਿੱਚ ਵਾੜ ਕੇ ਤੇ ਜਿਹੜਾ ਧਰਨਾ ਵਾ ਲੋਕਾਂ ਨੂੰ ਬਾਹਰ ਨਾ ਆਉਣ ਦਿੱਤਾ ਜਾਵੇ। ਦੂਸਰੇ ਬੰਨੇ ਜਿਹੜੇ ਆ ਸਮਝੌਤੇ ਕੀਤੇ ਜਾ ਰਹੇ ਆ, ਇਸ ਕਰਕੇ ਕੱਲ ਦੇ ਛਾਪੇਮਾਰੀ ਜਿਹੜੀ ਆ ਉਹ ਚੱਲ ਰਹੀ ਆ ਤੇ ਅੱਜ ਸਵੇਰ ਤੋਂ ਜਿਹੜੇ ਆ ਕੋਈ ਕਿਸਾਨ ਘਰਾਂ ਤੋਂ ਬਾਹਰ ਰਹੇ ਆ, ਕੋਈ ਕਿਤੇ ਰਹੇ ਆ, ਕੋਈ ਕਿਤੇ ਰਹੇ ਆ। ਫਿਰ ਵੀ ਅਸੀਂ ਜਿਹੜਾ ਵਾ ਉਸ ਧਰਨੇ ਦਿੱਤੀ ਹੋਈ ਕਾਲ ਜਿਹੜੀ ਆ ਉਹਨੂੰ ਪੂਰਾ ਕਰਨ ਵਾਸਤੇ ਰੇਲਵੇ ਟਰੈਕ ਤੇ ਪਹੁੰਚ ਚੁੱਕੇ ਆ।